Tiwana Radio ਦੇ ਸਤਿਕਾਰਯੋਗ ਸਰੋਤਿਓ, ਲਓ ਫਿਰ ਸੁਣਿਓ ਮੇਰੀ ਬਾਤ ਅੰਦਰ ਦੀ ਅੱਖ। ਇਹਨੂੰ ਲੋਕ ਕਹਾਣੀ ਵੀ ਕਹਿ ਸਕਦੇ ਹਾਂ, ਬਾਤ ਵੀ ਕਹਿ ਸਕਦੇ ਹਾਂ, ਅੰਦਰ ਦੀ ਅੱਖ। ਇੱਕ ਬਾਦਸ਼ਾਹ ਦੇ ਤਿੰਨ ਪੁੱਤਰ ਸਨ ਉੱਪਰੋਂ ਥਲੀ ਦੇ, ਤਿੰਨੇ ਸੋਹਣੇ ਸੁਨੱਖੇ ਸੂਝਵਾਨ। ਬਾਦਸ਼ਾਹ ਨੇ ਉਸ ਦੀ ਹਰ ਤਰ੍ਹਾਂ ਉਹਨਾਂ ਦੀ ਸਿੱਖਿਆ ਦੇ ਪੂਰਨ ਪ੍ਰਬੰਧ ਕੀਤੇ। ਵੱਡੇ ਹੋ ਕੇ ਬੜੇ ਲਾਇਕ ਤੇ ਦੂਰ ਅੰਦੇਸ਼ ਨਿਕਲੇ। ਉਹ ਹਮੇਸ਼ ਕਿਸੇ ਦੀ ਗੱਲ ਦੀ ਤਹਿ ਤੱਕ ਪਹੁੰਚਣ ਦੀ ਕੋਸ਼ਿਸ਼ ਕਰਦੇ। ਜਦੋਂ ਇਸ ਬਾਦਸ਼ਾਹ ਦੇ ਤਿੰਨੇ ਰਾਜਕੁਮਾਰ ਜਵਾਨ ਹੋ ਗਏ ਤਾਂ ਬਾਦਸ਼ਾਹ ਨੂੰ ਇਸ ਗੱਲ ਦਾ ਫਿਕਰ ਲੱਗਾ ਕਿ ਉਹਨਾਂ ਚੋਂ ਬਾਦਸ਼ਾਹੀ ਕਿਸ ਨੂੰ ਸੌਂਪੀ ਜਾਵੇ। ਉਥੋਂ ਦਾ ਰਿਵਾਜ ਸੀ ਕਿ ਸਭ ਤੋਂ ਯੋਗ ਲੜਕੇ ਨੂੰ ਰਾਜ ਸੌਂਪਿਆ ਜਾਂਦਾ ਹੈ। ਬਾਦਸ਼ਾਹ ਨੇ ਕਈ ਤਰਕੀਬਾਂ ਸੋਚੀਆਂ, ਵਜ਼ੀਰਾਂ ਤੋਂ ਸਲਾਹਾਂ ਮੰਗੀਆਂ, ਵਿਚਾਰ ਚਰਚਾ ਕੀਤੀ। ਫਿਰ ਆਪਣੇ ਤਿੰਨੇ ਸ਼ਹਿਜ਼ਾਦਿਆਂ ਨੂੰ ਤਿੰਨ ਸਾਲ ਮੁਲਕ ਦੀ ਹੱਦ ਤੋਂ ਬਾਹਰ ਰਹਿਣ ਦਾ ਹੁਕਮ ਦਿੱਤਾ ਕਿ ਬੱਚਿਓ, ਤੁਸੀਂ ਤਿੰਨ ਸਾਲ ਦੁਨੀਆ ਘੁੰਮ ਕੇ ਵੇਖੋ, ਨਵੇਂ ਤਜਰਬੇ ਗ੍ਰਹਿਣ ਕਰੋ, ਤਿੰਨੇ ਵਿਆਹ ਕਰਾ ਲਓ। ਤੁਹਾਡੇ ਚੋਂ ਜਿਹੜਾ ਕੋਈ ਸ਼ਹਿਜ਼ਾਦੀ ਵਿਆਹ ਕੇ ਲਿਆਏਗਾ, ਮੈਂ ਉਸ ਨੂੰ ਆਪਣੀ ਬਾਦਸ਼ਾਹੀ ਸੌਂਪ ਦਿਆਂਗਾ। ਸੋ ਕਿਸੇ ਸ਼ੁਭ ਦਿਹਾੜੇ ਤੇ ਬਾਦਸ਼ਾਹ ਨੇ ਉਹਨਾਂ ਤਿੰਨੇ ਪੁੱਤਰਾਂ ਨੂੰ ਵਿਦਾ ਕੀਤਾ। ਮੁਲਕ ਦੀ ਸਰਹੱਦ ਤੇ ਪਹੁੰਚ ਕੇ ਉਹਨਾਂ ਸੋਚਿਆ ਕਿ ਇਕੱਠੇ ਰਹਿ ਕੇ ਸਫ਼ਰ ਦਾ ਜੋ ਸਵਾਦ ਆਏਗਾ, ਇਕੱਲਿਆਂ ਇਕੱਲਿਆਂ ਨਹੀਂ ਆਵੇਗਾ। ਕਿਉਂ ਨਾ ਜਿੱਧਰ ਵੀ ਜਾਈਏ ਤਿੰਨੇ ਇਕੱਠੇ ਜਾਈਏ, ਭਰਾਵਾਂ 'ਚ ਏਕਤਾ ਸੀ, ਇੱਕ ਦੂਸਰੇ ਦਾ ਸੁੱਖ ਵੀ ਵੰਡਾ ਸਕਾਂਗੇ, ਨਵੇਂ ਤਜਰਬੇ ਕਰਾਂਗੇ, ਸਾਥ ਬਣਿਆ ਰਹੂ, ਬਚਪਨ 'ਚ ਇਕੱਠੇ ਰਹੇ ਹਾਂ। ਸੋ ਇਸ ਤਰ੍ਹਾਂ ਉਹ ਦੇਸ਼ ਪ੍ਰਦੇਸ਼ ਇਕੱਠੇ ਘੁੰਮਦੇ ਰਹੇ ਤੇ ਫਿਰ ਉਹਨਾਂ ਨੇ ਲੋਕਾਂ ਨੂੰ ਸਮਝਦਿਆਂ ਸਮਝਿਆ ਜਾਣਿਆ ਤੇ ਲੋਕਾਂ ਤੋਂ ਗਿਆਨ ਹਾਸਲ ਕੀਤਾ, ਦੁਨੀਆਂਦਾਰੀ ਸਿੱਖੀ, ਗ੍ਰਹਿਣ ਕੀਤਾ, ਪੜ੍ਹੇ ਗੁੜ੍ਹੇ, ਦੁਨੀਆ ਨੂੰ ਪਰਖਿਆ। ਜਦੋਂ ਥੱਕ ਗਏ ਤਾਂ ਇੱਕ ਨਦੀ ਦੇ ਕੰਢੇ ਇੱਕ ਪਿੰਡ ਦੇ ਵਿੱਚ ਜਾ ਠਹਿਰੇ। ਇੱਕ ਦਿਨ ਤਿੰਨੋਂ ਸ਼ਹਿਜ਼ਾਦੇ ਜਦੋਂ ਨਦੀ ਤੇ ਨਹਾ ਕੇ ਵਾਪਸ ਆ ਰਹੇ ਸਨ, ਰਾਹ 'ਚ ਉਹਨਾਂ ਨੂੰ ਇੱਕ ਬੁੱਢੀ ਭਠਿਆਰਨ ਮਿਲੀ। ਉਹ ਗੱਲਾਂ ਕਰਦੀ ਕਰਦੀ ਤਿੰਨੇ ਸ਼ਹਿਜ਼ਾਦਿਆਂ ਨੂੰ ਆਪਣੇ ਘਰ ਲੈ ਆਈ ਤੇ ਕਹਿਣ ਲੱਗੀ ਕਿ ਮੇਰੇ ਕੋਲ ਰਮਾਇਣ ਹੈ, ਇੱਥੇ ਕੋਈ ਪੜ੍ਹਿਆ ਲਿਖਿਆ ਪੰਡਤ ਨਹੀਂ, ਤੁਸੀਂ ਇਸ ਨੂੰ ਪੜ੍ਹ ਕੇ ਸੁਣਾਓ, ਰੱਬ ਤੁਹਾਡੀਆਂ ਮੁਰਾਦਾਂ ਪੂਰੀਆਂ ਕਰੇਗਾ। ਤਿੰਨੇ ਸ਼ਹਿਜ਼ਾਦੇ ਮੰਨ ਗਏ। ਉਹ ਬੁੱਢੀ ਦੇ ਘਰੇ ਹਫ਼ਤਾ ਭਰ ਰਹੇ, ਰਮਾਇਣ ਪੜ੍ਹ ਕੇ ਸੁਣਾਉਣ ਲੱਗੇ। ਜਦੋਂ ਸ਼ਹਿਜ਼ਾਦੇ ਵਿਦਾ ਹੋਣ ਲੱਗੇ, ਬੁੱਢੀ ਨੇ ਆਖਿਆ, ਬੱਚਿਓ ਇਹ ਦੱਸੋ ਲੰਕਾ ਕਿਵੇਂ ਸੜੀ ਸੀ? ਤੇ ਸ਼ਹਿਜ਼ਾਦੇ ਕਹਿਣ ਲੱਗੇ, ਹਨੂਮਾਨ ਦੇ ਅੱਗ ਲਾਉਣ ਨਾਲ ਸੜੀ ਸੀ। ਉਹ ਪੁੱਛੀ ਕਿ ਇੰਨੀ ਵੱਡੀ ਅੱਗ ਕਿੱਥੋਂ ਆਈ? ਬੁੱਢੀ ਨੇ ਆਖਿਆ ਕਿ ਮੈਂ ਤਾਂ ਢੇਰ ਸਾਰਾ ਬਾਲਣ ਬਾਲਦੀ ਹਾਂ, ਨਿੱਕੀ ਜਿਹੀ ਅੱਗ ਬਲਦੀ ਹੈ, ਏਡੀ ਵੱਡੀ ਲੰਕਾ, ਉਹ ਲੰਕਾ ਸੜ ਕਿਵੇਂ ਗਈ? ਜੇ ਉਸਨੇ ਸੋਨੇ ਦੀ ਲੰਕਾ ਬਣਾਈ ਹੈ ਰਾਵਣ ਨੇ, ਤਾਂ ਉੱਥੇ ਸੋਨੇ ਨੂੰ ਇੱਦਾਂ ਥੋੜ੍ਹੀ ਅੱਗ ਲੱਗਦੀ ਹੈ, ਉਹਦੇ ਲਈ ਫੂਸ, ਬਾਲਣ, ਲੱਕੜਾਂ, ਕੋਈ ਤੇਲ ਜਾਂ ਕੋਈ ਹੋਰ ਚੀਜ਼ ਚਾਹੀਦੀ ਹੈ। ਪੂਰੀ ਲੰਕਾ ਕਿਵੇਂ ਸੜ ਗਈ? ਵੱਡਾ ਸ਼ਹਿਜ਼ਾਦਾ ਸਮਝਾਉਣ ਲੱਗਾ, ਕਹਿੰਦੇ ਨੇ ਕਿ ਜੇ ਗੱਲ ਅੱਖੀਂ ਤੱਕੀਏ ਜਾਂ ਕੰਨੀਂ ਸੁਣੀਏ ਨਾ। ਫਿਰ ਜਦੋਂ ਬੁੱਢੀ ਨੇ ਸਵਾਲ ਕੀਤਾ ਕਿ ਮੈਂ ਸਾਰਾ ਬਾਲਣ ਇਕੱਠਾ ਕਰਦੀ ਹਾਂ ਜੰਗਲ 'ਚ, ਇਹਦੇ ਨਾਲ ਨਿੱਕੀ ਜਿਹੀ ਅੱਗ ਮਸਾਂ ਬਲਦੀ ਹੈ, ਐਡੀ ਵੱਡੀ ਲੰਕਾ ਕਿਵੇਂ ਹਨੂਮਾਨ ਨੇ ਸਾੜ ਦਿੱਤੀ? ਸ਼ਹਿਜ਼ਾਦਿਆਂ ਨੇ ਬੁੱਢੀ ਨੂੰ ਵਾਰੋ-ਵਾਰੀ ਗੱਲ ਸਮਝਾਈ, ਪਰ ਬੁੱਢੀ ਊਟ ਪਟਾਂਗ ਸਵਾਲ ਕਰਦੀ ਲਈ ਕਹਿਣ ਲੱਗੀ ਕਿ ਅਸੀਂ ਪਿੰਡ ਦੇ ਜੱਟ ਬੂਟ ਲੋਕ ਹਾਂ, ਇੰਨੀ ਅਕਲ ਕਿੱਥੇ, ਭਾਈ ਸਮਝਾਓ ਮੈਨੂੰ। ਫਿਰ ਵੱਡਾ ਸ਼ਹਿਜ਼ਾਦਾ ਸ਼ਹਿਜ਼ਾਦਾ ਸਮਝਾਉਣ ਲੱਗਾ, ਕਹਿੰਦੇ ਜਾਂ ਗੱਲ ਅੱਖੀਂ ਤੱਕੀਏ ਜਾਂ ਕੰਨੀਂ ਸੁਣੀਏ, ਤੈਨੂੰ ਕਿਵੇਂ ਸਮਝ ਆਉਂਦੀ ਹੈ ਮਾਈ?
ਉਹ ਕਹਿੰਦੀ, ਮੈਂ ਤਾਂ ਗੱਲ ਨੂੰ ਅੱਖਾਂ ਅੱਖੀਂ ਵੇਖ ਕੇ ਸਮਝਦੀ ਹਾਂ। ਤਾਂ ਫਿਰ ਸੁੱਕਾ ਘਾਹ ਦਾ ਇੱਕ ਪੂਲਾ ਲੈ ਕੇ ਆ ਤੇ ਆਪਣੀ ਕੁੱਲੀ 'ਚ ਰੱਖ ਕੇ ਅੱਗ ਲਾ ਦੇ, ਅੱਖੀਂ ਵੇਖ ਲੈਂਗੀ ਅੱਗ ਲੱਗਦੀ। ਬੁੱਢੀ ਨੇ ਇਸ ਤਰ੍ਹਾਂ ਕੀਤਾ। ਵੇਖਦੇ ਵੇਖਦੇ ਉਹ ਇੱਕ ਪੂਲੇ ਨਾਲ ਉਹਦੀ ਕੁੱਲੀ ਸੜ ਕੇ ਸੁਆਹ ਹੋ ਗਈ। ਇਹ ਕੀ ਹੋਇਆ? ਬੁੱਢੀ ਨੇ ਘਬਰਾ ਕੇ ਪੁੱਛਿਆ। ਉਹ ਕਹਿਣ ਲੱਗੇ, ਬਸ ਲੰਕਾ ਹੀ ਐਵੇਂ ਸੜੀ ਸੀ, ਅੱਖੀਂ ਵੇਖ ਲਿਆ ਹੀ ਨਾ। ਛੋਟੇ ਸ਼ਹਿਜ਼ਾਦੇ ਨੇ ਬੁੱਢੀ ਨੂੰ ਸਮਝਾਇਆ ਕਿ ਹਰ ਗੱਲ ਅੱਖੀਂ ਵੇਖ ਕੇ ਸਮਝਣੀ ਠੀਕ ਨਹੀਂ ਹੁੰਦੀ, ਕੁਛ ਗੱਲ ਮਹਿਸੂਸ ਕਰਕੇ ਵੀ ਸਮਝ ਲੈਣੀ ਚੰਗੀ ਹੁੰਦੀ ਹੈ। ਬੁੱਢੀ ਨੇ ਰੋਣਾ ਪਿੱਟਣਾ ਸ਼ੁਰੂ ਕਰ ਦਿੱਤਾ। ਲੋਕ ਇਕੱਠੇ ਹੋ ਗਏ। ਸ਼ਹਿਜ਼ਾਦੇ ਜਦੋਂ ਉੱਥੋਂ ਖਿਸਕਣ ਲੱਗੇ ਤਾਂ ਬੁੱਢੀ ਨੇ ਫੜ ਲਿਆ। ਕਹਿੰਦੀ, ਤੁਸੀਂ ਮੇਰਾ ਘਰ ਸਾੜ ਸੁੱਟਿਆ, ਮੈਂ ਤਾਂ ਬਾਦਸ਼ਾਹ ਦੇ ਅੱਗੇ ਫਰਿਆਦ ਕਰਾਂਗੀ, ਤੁਸੀਂ ਚੁੱਪਚਾਪ ਮੇਰੇ ਨਾਲ ਦਰਬਾਰ ਚੱਲੋ। ਸ਼ਹਿਜ਼ਾਦੇ ਕਹਿਣ ਲੱਗੇ, ਸਾਨੂੰ ਕੋਈ ਇਤਰਾਜ਼ ਨਹੀਂ, ਅਸੀਂ ਕਿਹੜਾ ਕੋਈ ਜੁਰਮ ਕੀਤਾ, ਅੱਗ ਤਾਂ ਤੂੰ ਖੁਦ ਲਾਈ ਆਪਣੇ ਘਰ ਨੂੰ। ਉਹ ਬੁੱਢੀ ਨੂੰ ਲੈ ਕੇ ਤਿੰਨੇ ਲੋਕ ਬਾਦਸ਼ਾਹ ਦੇ ਦਰਬਾਰ ਵੱਲ ਤੁਰ ਪਏ। ਰਾਜਧਾਨੀ ਉੱਥੋਂ ਕੁ ਦੂਰ ਸੀ, ਰਾਹ ਦੇ ਵਿੱਚ ਜੰਗਲ ਪੈਂਦਾ ਸੀ। ਪਿੰਡੋਂ ਬਾਹਰ ਨਿਕਲ ਕੇ ਉਹਨਾਂ ਨੇ ਉਜਾੜ ਦਾ ਰਾਹ ਫੜਿਆ। ਰਾਹ ਦੀ ਹਰ ਚੀਜ਼ ਉਹ ਬੜੇ ਧਿਆਨ ਨਾਲ ਵੇਖਦੇ ਰਹੇ। ਹਰ ਪੈੜ ਨੂੰ ਗੌਰ ਨਾਲ ਵੇਖਣ ਦੀ ਉਹਨਾਂ ਨੂੰ ਆਦਤ ਸੀ। ਇੱਕ ਪੈੜ ਉਹਨਾਂ ਨੂੰ ਆਪਣੇ ਅੱਗੇ ਅੱਗੇ ਉਹਨਾਂ ਨੇ ਵੇਖੀ ਤੇ ਸ਼ਹਿਜ਼ਾਦੇ ਆਪਸ ਵਿੱਚ ਗੱਲਾਂ ਕਰਨ ਲੱਗੇ ਕਿ ਇਹ ਪੈੜ ਕਿਸੇ ਨੱਠੀ ਜਾਂਦੀ ਜਾਂਦੀ ਜਨਾਨੀ ਦੀ ਜਾਪਦੀ ਹੈ। ਇੱਕ ਸ਼ਹਿਜ਼ਾਦੇ ਨੇ ਆਖਿਆ ਕਿ ਉਸਨੇ ਢਾਕ ਤੇ ਬੱਚਾ ਚੁੱਕਿਆ ਹੋਇਆ। ਦੂਜਾ ਕਹਿਣ ਲੱਗਾ। ਤੀਜੇ ਨੇ ਆਪਣੀ ਰਾਏ ਦਿੱਤੀ ਕਿ ਕੋਈ ਕੰਮੀ ਕਮੀਣ ਔਰਤ ਹੈ, ਕੰਮ ਕਾਜ ਵਾਲੀ। ਉਹ ਥੋੜ੍ਹੀ ਦੂਰ ਅੱਗੇ ਗਏ ਤੇ ਉਹਨਾਂ ਨੇ ਦੂਰੋਂ ਇੱਕ ਸ਼ਖਸ ਤੇਜ਼ ਕਦਮਾਂ ਪੁੱਟਦਾ ਆਪਣੇ ਵੱਲ ਆਉਂਦਾ ਵੇਖਿਆ ਤੇ ਬੜਾ ਗੰਭੀਰ ਤੇ ਉਦਾਸ ਸੀ। ਉਹ ਬੁੱਢੀ ਸਮੇਤ ਚੌਹਾਂ ਨੂੰ ਰੋਕ ਕੇ ਪੁੱਛਣ ਲੱਗਾ ਕਿ ਤੁਸੀਂ ਮੇਰੀ ਪਤਨੀ ਨੂੰ ਕਿਤੇ ਵੇਖਿਆ? ਉਹ ਘਰੋਂ ਨੱਠ ਕੇ ਆਈ ਹੈ। ਇੱਕ ਸ਼ਹਿਜ਼ਾਦੇ ਨੇ ਪੁੱਛਿਆ, ਘਰੋਂ ਨੱਠ ਕੇ ਆਈ ਹੈ? ਕਹਿੰਦਾ, ਹਾਂ, ਮੇਰੇ ਨਾਲ ਰੁੱਸ ਕੇ ਘਰੋਂ ਭੱਜੀ ਭੱਜੀ ਆਈ ਹੈ ਤੇ ਉਹਦੀ ਕੁੱਛੜ ਦੇ ਵਿੱਚ ਇੱਕ ਬੱਚਾ ਵੀ ਚੁੱਕਿਆ ਹੋਇਆ। ਸ਼ਹਿਜ਼ਾਦੇ ਨੇ ਪੁੱਛਿਆ, ਉਹ ਕਹਿੰਦਾ, ਹਾਂ ਜੀ, ਬਿਲਕੁਲ ਚੁੱਕਿਆ ਹੋਇਆ। ਤੇ ਉਸਨੇ ਕੰਮੀ ਕਮੀਣਾ ਵਰਗੇ ਮੈਲੇ ਜਿਹੇ ਕੱਪੜੇ ਪਾਏ ਹੋਏ ਨੇ? ਤੀਜੇ ਸ਼ਹਿਜ਼ਾਦੇ ਨੇ ਪੁੱਛਿਆ। ਹਾਂ ਜੀ, ਬਿਲਕੁਲ ਇਹੀ ਨਿਸ਼ਾਨੀਆਂ ਨੇ। ਉਸ ਸ਼ਖਸ ਨੂੰ ਜਦੋਂ ਪੁੱਛਿਆ, ਪਰ ਉਹ ਹੈ ਕਿੱਥੇ? ਕਹਿੰਦੇ, ਸਾਨੂੰ ਤਾਂ ਪਤਾ ਨਹੀਂ। ਤਿੰਨੋਂ ਸ਼ਹਿਜ਼ਾਦੇ ਇੱਕੋ ਆਵਾਜ਼ 'ਚ ਬੋਲੇ। ਉਹ ਬੰਦਾ ਕਹਿੰਦਾ ਕਹਿੰਦਾ ਤੁਸੀਂ ਝੂਠ ਬੋਲਦੇ ਹੋ, ਮੇਰੀ ਪਤਨੀ ਦੀਆਂ ਸਾਰੀਆਂ ਨਿਸ਼ਾਨੀਆਂ ਜੋ ਤੁਸੀਂ ਪੁੱਛੀਆਂ ਨੇ ਬਿਲਕੁਲ ਉਹੀ ਹੈ, ਇਹਦਾ ਮਤਲਬ ਤੁਸੀਂ ਅੱਖੀਂ ਵੇਖੀ ਹੈ। ਉਹ ਸ਼ਖਸ ਕ੍ਰੋਧ ਨਾਲ ਗੁੱਸੇ ਹੋਇਆ, ਉਸ ਨੂੰ ਤੁਸੀਂ ਕਿਤੇ ਛੁਪਾ ਦਿੱਤਾ, ਇਸ ਦੇ ਲਈ ਉਸ ਦੇ ਗੁੰਮ ਹੋਣ ਲਈ ਤੁਸੀਂ ਜ਼ਿੰਮੇਵਾਰ ਹੋ, ਮੈਂ ਤੁਹਾਡੀ ਰਾਜੇ ਅੱਗੇ ਸ਼ਿਕਾਇਤ ਕਰਾਂਗਾ, ਤੁਸੀਂ ਮੇਰੇ ਨਾਲ ਦਰਬਾਰ ਚੱਲੋ, ਫੈਸਲਾ ਰਾਜੇ ਦੇ ਦਰਬਾਰ ਹੋਏਗਾ। ਖੈਰ, ਇੱਕ ਪਹਿਲਾਂ ਬੇਬੇ ਦੀ ਸੱਤ ਇਕਵੰਜਾ ਤੇ ਇੱਕ ਉਸ ਦੀ ਸੱਤ ਇਕਵੰਜਾ। ਚਲੋ ਕਹਿੰਦੇ ਕੋਈ ਨਹੀਂ, ਅਸੀਂ ਤਾਂ ਪਹਿਲਾਂ ਹੀ ਚੱਲੇ ਹਾਂ, ਜਿੱਥੇ ਹੋਰ ਉੱਥੇ ਹੋਰ, ਤੇ ਤੂੰ ਵੀ ਨਾਲ ਚੱਲ ਪੈ ਇਨਸਾਫ ਲੈਣ ਲਈ। ਬੁੱਢੀ ਕਹਿਣ ਲੱਗੀ, ਪਹਿਲਾਂ ਇਹਨਾਂ ਨੇ ਮੇਰਾ ਘਰ ਸਾੜ ਸੁੱਟਿਆ, ਹੁਣ ਤੇਰੀ ਰੰਨ ਉਧਾੜ ਲਈ ਏ ਤੇ ਤੈਨੂੰ ਮੈਨੂੰ ਚੱਕੇ ਲੱਗਦੇ ਨੇ। ਤੇ ਉਹਨਾਂ ਦੇ ਨਾਲ ਉਹ ਮਰਦ ਮਾਣੂ ਵੀ ਜਿਹਦੀ ਔਰਤ ਗੁੰਮੀ ਸੀ, ਉਹ ਵੀ ਉਹਨਾਂ ਦੇ ਨਾਲ ਦਰਬਾਰ ਵੱਲ ਨੂੰ ਤੁਰ ਪਿਆ। ਅੱਗੇ ਜੰਗਲ, ਉਜਾੜ, ਬੀਆਬਾਨ।
ਵਿਚਕਾਰ ਇੱਕ ਪਹਾ ਬਣਿਆ ਹੋਇਆ ਸੀ ਜਿੱਥੋਂ ਲੋਕ ਆਉਂਦੇ ਜਾਂਦੇ ਲੰਘਦੇ ਸਨ ਤੇ ਸ਼ਹਿਜ਼ਾਦੇ ਹਰ ਚੀਜ਼ ਨੂੰ ਗੌਰ ਨਾਲ ਵੇਖਦੇ ਵਾਚਦੇ ਗਏ, ਜਿਵੇਂ ਉਹ ਨਿਰਖੀ ਹੁੰਦੇ ਆ। ਉਹਨਾਂ ਨੇ ਇੱਕ ਊਠ ਦੀ ਪੈੜ ਵੇਖੀ। ਇੱਕ ਥਾਂ ਇੱਕ ਹੋਰ ਥਾਂ ਤੇ ਉਹਨਾਂ ਨੇ ਰਾਹ ਦੇ ਵਿੱਚ ਕੀੜਿਆਂ ਦੀਆਂ ਲੰਮੀਆਂ ਲੰਮੀਆਂ ਕਤਾਰਾਂ ਵੇਖੀਆਂ। ਉਹਨਾਂ ਨੇ ਕੁਝ ਦਰਖਤਾਂ ਦੇ ਪੱਤੇ ਖਾਧੇ ਹੋਏ ਵੇਖੇ, ਜਿਵੇਂ ਕੋਈ ਮੂੰਹ ਮਾਰਦਾ ਲੰਘਿਆ ਹੋਵੇ, ਪਰ ਇੱਕੋ ਪਾਸੇ ਦੂਜੇ ਪਾਸੇ ਕੋਈ ਪੱਤਾ ਨਹੀਂ ਸੀ ਖਾਧਾ ਹੋਇਆ। ਤੇ ਸਾਹਮਣੇ ਵੱਲੋਂ ਉਹਨਾਂ ਸਭਨਾਂ ਨੇ ਇੱਕ ਊਠਵਾਨ ਨੂੰ ਆਉਂਦੇ ਵੇਖਿਆ, ਜਿਸ ਦੇ ਹੱਥ ਵਿੱਚ ਪਤਲੀ ਜਿਹੀ ਸ਼ਮਕ ਸੀ। ਉਹ ਉਹਨਾਂ ਕੋਲ ਆ ਕੇ ਰੁਕ ਗਿਆ ਕਿ ਤੁਸੀਂ ਮੇਰਾ ਮੇਰਾ ਊਠ ਗੁੰਮ ਹੋ ਗਿਆ, ਤੁਸੀਂ ਕਿਤੇ ਰਾਹ 'ਚ ਵੇਖਿਆ? ਤੇ ਇੱਕ ਸ਼ਹਿਜ਼ਾਦਾ ਬੋਲਿਆ ਕਿ ਤੇਰਾ ਪੈਰ ਊਠ ਤੋਂ ਉਹ ਤੇਰਾ ਊਠ ਪੈਰ ਤੋਂ ਲੰਗੜਾ ਸੀ, ਲੰਗ ਮਾਰਦਾ ਸੀ। ਤੇ ਦੂਜਾ ਸ਼ਹਿਜ਼ਾਦਾ ਕਹਿਣ ਲੱਗਾ ਕਿ ਊਠ ਤੇ ਸ਼ੱਕਰ ਲੱਦੀ ਹੋਈ ਸੀ। ਤੀਜੇ ਨੇ ਪੁੱਛਿਆ ਕਿ ਤੇਰਾ ਊਠ ਇੱਕ ਅੱਖ ਤੋਂ ਕਾਣਾ ਸੀ? ਉਹ ਊਠ ਵਾਲਾ ਕਹਿੰਦਾ ਹਾਂ, ਤਿੰਨੇ ਨਿਸ਼ਾਨੀਆਂ ਠੀਕ ਨੇ, ਉਹ ਮੇਰਾ ਊਠ ਸੀ, ਪਰ ਦੱਸੋ ਕਿੱਧਰ ਗਿਆ? ਉਹ ਕਹਿੰਦੇ ਸਾਨੂੰ ਤਾਂ ਪਤਾ ਨਹੀਂ, ਅਸੀਂ ਤਾਂ ਤੇਰਾ ਊਠ ਵੇਖਿਆ ਨਹੀਂ। ਫਿਰ ਉਹ ਕਹਿਣ ਲੱਗੇ ਉਹ ਪਤੇ ਤੇ ਨਿਸ਼ਾਨੀਆਂ ਕਿਵੇਂ ਠੀਕ ਨਿਕਲੀਆਂ, ਜਿਹੜੀਆਂ ਤੁਸੀਂ ਤਿੰਨੋਂ ਨਿਸ਼ਾਨੀਆਂ ਊਠ ਊਠ ਦੀਆਂ ਦੱਸੀਆਂ ਕਿ ਉੱਤੇ ਸ਼ੱਕਰ ਲੱਦੀ ਹੋਈ ਹੈ, ਉਹ ਅੱਖ ਤੋਂ ਅੰਨ੍ਹਾ ਲੰਗ ਮਾਰਦਾ ਹੈ, ਉਹ ਨਿਸ਼ਾਨੀਆਂ ਤਾਂ ਮੇਰੇ ਊਠ ਦੀਆਂ ਨੇ, ਜੇ ਤੁਸੀਂ ਵੇਖਿਆ ਨਹੀਂ ਤਾਂ ਫਿਰ ਦਾਅਵਾ ਕਿਵੇਂ ਕਰਦੇ ਹੋ? ਤੁਸੀਂ ਮੇਰਾ ਊਠ ਕਿਤੇ ਚੋਰੀ ਕਰਕੇ ਛੁਪਾ ਦਿੱਤਾ, ਮੈਂ ਰਾਜੇ ਅੱਗੇ ਤੁਹਾਡੀ ਫਰਿਆਦ ਕਰਾਂਗਾ, ਚੱਲੋ ਰਾਜ ਦਰਬਾਰ। ਉਹ ਕਹਿੰਦੇ ਅਸੀਂ ਤਾਂ ਪਹਿਲਾਂ ਹੀ ਇਨਸਾਫ ਕਰਾਉਣ ਜਾ ਰਹੇ ਹਾਂ। ਬੁੱਢੀ ਨੇ ਕਹਿੰਦੀ ਮੇਰਾ ਇਹਨਾਂ ਨੇ ਘਰ ਸਾੜਿਆ, ਉਹ ਜਿਹਦੀ ਜਨਾਨੀ ਭੱਜੀ ਸੀ ਉਹ ਕਹਿੰਦਾ ਮੇਰੀ ਜਨਾਨੀ ਕੱਢ ਕੇ ਲੈ ਗਏ, ਇਹ ਚੋਰ ਉਚੱਕੇ ਨੇ, ਤੂੰ ਵੀ ਸਾਡੇ ਨਾਲ ਚੱਲ, ਆਪਾਂ ਇਹਨਾਂ ਤੋਂ ਲੈਂਦੇ ਹਾਂ ਇਨਸਾਫ। ਸੋ ਉਹ ਊਠਵਾਨ ਵੀ ਉਹਨਾਂ ਦੇ ਨਾਲ ਤੁਰ ਪਿਆ। ਖੈਰ ਉਹ ਸਾਰੇ ਜੰਗਲ ਭਰ ਕੇ ਰਾਜਧਾਨੀ ਪੁੱਜੇ, ਦਰਬਾਰ 'ਚ ਜਾ ਕੇ ਹਾਜ਼ਰ ਹੋਏ। ਪਹਿਲਾਂ ਬੁੱਢੀ ਨੇ ਫਰਿਆਦ ਕੀਤੀ, ਫਿਰ ਉਸ ਉਧਲੀ ਹੋਈ ਰੰਨ ਦੇ ਮਰਦ ਮਾਹਣੂ ਨੇ ਤੇ ਫਿਰ ਊਠ ਦੇ ਮਾਲਕ ਊਠਵਾਨ ਨੇ ਸ਼ਹਿਜ਼ਾਦਿਆਂ ਦੇ ਵਿਰੁੱਧ ਆਪਣੀ ਫਰਿਆਦ ਲਾਈ ਬਾਦਸ਼ਾਹ ਨੂੰ। ਤੇ ਰਾਜੇ ਨੇ ਸਾਰੀਆਂ ਦੀਆਂ ਗੱਲਾਂ ਸੁਣੀਆਂ ਤੇ ਸ਼ਹਿਜ਼ਾਦਿਆਂ ਨੂੰ ਆਖਿਆ ਕਿ ਪਹਿਲਾਂ ਤੁਸੀਂ ਆਪਣੇ ਪੱਖ 'ਚ ਕੋਈ ਸਫਾਈ ਪੇਸ਼ ਕਰਨੀ ਹੈ ਤਾਂ ਕਰੋ, ਪਹਿਲਾਂ ਇਹ ਦੱਸੋ ਕਿ ਤੁਸੀਂ ਇਸ ਬੁੱਢੀ ਦਾ ਘਰ ਕਿਉਂ ਸਾੜਿਆ? ਤੇ ਸ਼ਹਿਜ਼ਾਦੇ ਨੇ ਆਖਿਆ ਕਿ ਹਜ਼ੂਰ ਅਗਰ ਪੁੱਛਣ ਦੀ ਆਗਿਆ ਹੋਵੇ, ਅਸੀਂ ਸਫ ਆਪਣੀ ਸਫਾਈ ਦੇ ਵਿੱਚ ਬੁੱਢੀ ਨੂੰ ਕੁਝ ਸਵਾਲ ਪੁੱਛਣਾ ਚਾਹੁੰਦੇ ਹਾਂ। ਰਾਜੇ ਨੇ ਆਗਿਆ ਦਿੱਤੀ। ਇਸ ਸ਼ਹਿਜ਼ਾਦਾ ਕਹਿੰਦਾ, ਮਾਈ ਤੇਰੀ ਕੁੱਲੀ 'ਚ ਸੁੱਕੇ ਘਾਹ ਦਾ ਪੂਲਾ ਕਿਸ ਨੇ ਰੱਖਿਆ ਸੀ? ਬੁੱਢੀ ਕਹਿੰਦੀ ਜੀ ਮੈਂ ਆਪ ਰੱਖਿਆ ਸੀ। ਤੇ ਫਿਰ ਦੂਜੇ ਸ਼ਹਿਜ਼ਾਦੇ ਨੇ ਪੁੱਛਿਆ, ਮਾਈ ਇਸ ਫੂਸ ਦੇ ਪੂਲੇ ਨੂੰ ਤੀਲੀ ਕਿਸ ਨੇ ਲਾਈ ਸੀ? ਬੁੱਢੀ ਕਹਿੰਦੀ ਜੀ ਮੈਂ ਆਪ ਲਾਈ ਸੀ। ਤੇ ਫਿਰ ਤੀਜਾ ਸ਼ਹਿਜ਼ਾਦਾ ਕਹਿੰਦਾ, ਪੂਲਾ ਤੂੰ ਖੁਦ ਰੱਖਿਆ, ਤੀਲੀ ਤੂੰ ਖੁਦ ਲਾਈ, ਫਿਰ ਅਸੀਂ ਤੇਰੀ ਕੁੱਲੀ ਕਿਵੇਂ ਸਾੜੀ? ਉਹ ਕਹਿੰਦੀ, ਬੁੱਢੀ ਕਹਿੰਦੀ ਮੈਂ ਇਹਨਾਂ ਦੇ ਕਹਿਣ ਤੇ ਅੱਗ ਲਾਈ ਹੈ, ਵੀ ਇਹ ਕਹਿੰਦੇ ਨੇ ਅੱਗ ਲਾ ਦੇ। ਰਾਜਾ ਸਾਰੀ ਗੱਲ ਸਮਝ ਗਿਆ, ਬੁੱਢੀ ਨੂੰ ਸਮਝਾਉਣ ਲੱਗਾ, ਮਾਈ ਤੂੰ ਸਿਆਣੀ ਬਿਆਣੀ ਐ, ਤੂੰ ਆਪਣੀ ਮੂਰਖਤਾ ਕਾਰਨ ਕੁੱਲੀ ਸਾੜ ਲਈ ਤੇ ਇਲਜ਼ਾਮ ਇਹਨਾਂ ਤੇ ਥੋਪ ਰਹੀ ਐ। ਪਹਿਲੇ ਮੁਕੱਦਮੇ ਦੇ ਵਿੱਚੋਂ ਖੈਰ ਸ਼ਹਿਜ਼ਾਦੇ ਬੁਰੀ ਹੋ ਬਰੀ ਹੋ ਗਏ, ਕਿਉਂਕਿ ਉਸਨੇ ਕਿਹਾ ਸੀ ਕਿ ਲੰਕਾ ਕਿਵੇਂ ਸੜਦੀ ਹੈ, ਮੈਨੂੰ ਸਾੜ ਕੇ ਦਿਖਾਓ। ਉਹ ਕਹਿੰਦੇ ਤੇਰੀ ਕੁੱਲੀ ਐਦਾਂ ਸੜ ਜੂਗੀ। ਉਹ ਕਹਿੰਦੀ ਦੱਸੋ।
ਸੋ ਹੁਣ ਦੂਜਾ ਮੁਕੱਦਮਾ ਪੇਸ਼ ਹੋਇਆ। ਉਹ ਮਰਦ ਮਾਣੂ ਜਿਹਦੀ ਜਨਾਨੀ ਉਧਲ ਗਈ ਸੀ, ਉਹਨੇ ਵਿਥਿਆ ਸੁਣਾਈ ਕਿ ਤਿੰਨਾਂ ਨੇ ਮੇਰੀ ਬੀਵੀ ਤੇ ਮੇਰਾ ਬੱਚਾ ਲੁਕੋ ਲਿਆ। ਜਿਹੜੀਆਂ ਮੇਰੀਆਂ ਬੀਵੀ ਦੀਆਂ ਨਿਸ਼ਾਨੀਆਂ ਨੇ ਇਹ ਹੂਬਹੂ ਸਹੀ ਦੱਸਦੇ ਨੇ, ਪਰ ਇਹ ਨਹੀਂ ਦੱਸਦੇ ਕਿ ਮੇਰੀ ਬੀਵੀ ਨੂੰ ਕਿੱਥੇ ਲੁਕੋ ਲਿਆ। ਰਾਜੇ ਨੇ ਤਿੰਨਾਂ ਸ਼ਹਿਜ਼ਾਦਿਆਂ ਤੋਂ ਇਸ ਕੇਸ ਦੀ ਅਸਲੀਅਤ ਪੁੱਛੀ ਕਿ ਮਹਾਰਾਜ, ਅਸੀਂ ਇਸ ਦੀ ਬੀਵੀ ਨੂੰ ਕਿਧਰੇ ਨਹੀਂ ਵੇਖਿਆ, ਜੋ ਨਿਸ਼ਾਨੀਆਂ ਦੱਸੀਆਂ ਨੇ ਉਹ ਅਸੀਂ ਆਪਣੇ ਗਿਆਨ ਦੇ ਆਧਾਰ ਤੇ ਸੋਚੀਆਂ ਨੇ। ਤੇ ਉਹ ਕਿਵੇਂ? ਰਾਜੇ ਨੇ ਹੈਰਾਨੀ ਨਾਲ ਪੁੱਛਿਆ। ਮਹਾਰਾਜ, ਜ਼ਮੀਨ ਪੋਲੀ ਸੀ, ਜਿਸ ਕਰਕੇ ਕਿਸੇ ਜਨਾਨੀ ਦੀ ਪੈੜ ਸਹਿਜੇ ਹੀ ਪਛਾਣੀ ਜਾ ਸਕਦੀ ਹੈ ਕਿ ਇਹ ਔਰਤ ਦੀ ਪੈੜ ਹੈ, ਕਿਉਂਕਿ ਉਹ ਪੈੜ ਪਤਲੀ ਹੁੰਦੀ ਹੈ ਕੁਦਰਤੀ, ਤੇ ਭੱਜੇ ਜਾਂਦੇ ਬੰਦੇ ਦੀ ਡਿੰਗ ਵੀ ਆਮ ਬੰਦੇ ਨਾਲੋਂ ਵੱਡੀ ਹੁੰਦੀ ਹੈ। ਜੇ ਅਸੀਂ ਆਹਿਸਤਾ ਆਹਿਸਤਾ ਤੁਰਦੇ ਹਾਂ ਤਾਂ ਪੈਰ ਤੋਂ ਪੈਰ ਦਾ ਇੱਕ ਜਾਂ ਡੇਢ ਫੁੱਟ ਦਾ ਫਰਕ ਹੋਏਗਾ, ਤੇ ਜੇ ਕਿਤੇ ਡਿੰਗ ਵੱਡੀ ਹੈ ਤਾਂ ਫਿਰ ਉਹ ਡਿੰਗ ਦੋ ਢਾਈ ਫੁੱਟ ਦੀ ਵੀ ਹੋ ਸਕਦੀ ਹੈ, ਤੇ ਪੱਬਾਂ 'ਤੇ ਜ਼ੋਰ ਜ਼ਿਆਦਾ ਹੋਏਗਾ ਤੇ ਅੱਡੀ ਘੱਟ ਲੱਗੀ ਹੋਏਗੀ, ਕਿਉਂਕਿ ਦੌੜਦਿਆਂ ਪੱਬਾਂ 'ਤੇ ਪੈਰ ਹੁੰਦਾ ਹੈ। ਕਿਉਂਕਿ ਜੇ ਕਿਸੇ ਨੇ ਫੜਨਾ ਹੁੰਦਾ ਨਾ ਤਾਂ ਇੱਦਾਂ ਹੀ ਚੋਰ ਫੜੇ ਜਾਂਦੇ ਨੇ। ਤੇ ਇਸੇ ਦੌਰਾਨ ਕਿਉਂਕਿ ਅੱਗੇ ਘਰਾਂ 'ਚ ਵਿਹੜੇ ਜਿਹੜੇ ਹੁੰਦੇ ਸੀ ਨਾ, ਘਰ ਦੇ ਵਿਹੜੇ ਤੋਂ ਪਤਾ ਲੱਗ ਜਾਂਦਾ ਸੀ ਕਿ ਘਰੇ ਕੋਈ ਆਇਆ। ਜਿਹੜੇ ਸਿਆਣੇ ਨਿਰਖੀ ਬੰਦੇ ਸੀ, ਜੇ ਘਰ ਦੇ ਬਾਹਰ ਕਿਸੇ ਦੀਆਂ ਪੈੜਾਂ ਨੇ, ਨਿਸ਼ਾਨ ਨੇ ਜਾਂ ਨਿਸ਼ਾਨ ਨਹੀਂ ਆ, ਚਿੜੀਆਂ ਨੇ ਉੱਥੇ ਮਤਲਬ ਪਹੁੰਚੇ ਮਾਰੇ ਹੋਏ ਨੇ, ਚਿੜੀਆਂ ਰੇਤੇ 'ਚ ਖੇਡੀਆਂ ਹੋਈਆਂ ਨੇ, ਪਤਾ ਕਿ ਕੋਈ ਆਇਆ ਨਹੀਂ ਹੋਣਾ, ਪੰਛੀ ਇੱਥੇ ਖੇਡਦੇ ਰਹੇ ਨੇ, ਜਾਂ ਫਿਰ ਕਿਸੇ ਜਾਨਵਰ ਦਾ ਫੋਸ ਬਿੱਠਾਂ ਮੀਂਗਣਾਂ ਪਈਆਂ ਨੇ ਤਾਂ ਵੀ ਪਤਾ ਲੱਗ ਜਾਂਦਾ ਹੈ। ਸੋ ਇਹ ਨਿਰਖ ਹੈ। ਇਸ ਦੌਰਾਨ ਫਿਰ ਕਹਿੰਦੇ ਅਸੀਂ ਇਸ ਦੀ ਬੀਵੀ ਨੂੰ ਵੇਖਿਆ ਨਹੀਂ, ਪਰ ਜ਼ਮੀਨ ਪੋਲੀ ਸੀ, ਇਸ ਕਰਕੇ ਜਨਾਨੀ ਦੀ ਪੈੜ ਤੋਂ ਅਸੀਂ ਸਹਿਜ ਅੰਦਾਜ਼ਾ ਲਾਇਆ। ਫਿਰ ਇੱਕ ਬੋਲਿਆ, ਮਹਾਰਾਜ, ਉਸ ਪੈੜ ਦਾ ਖੱਬਾ ਪੈਰ ਆਮ ਦੇ ਨਾਲੋਂ ਜ਼ਿਆਦਾ ਜ਼ਮੀਨ ਦੇ ਵਿੱਚ ਧਸਿਆ ਹੋਇਆ ਸੀ, ਜਿਸ ਤੋਂ ਮੈਂ ਅੰਦਾਜ਼ਾ ਲਾਇਆ ਕਿ ਖੱਬੀ ਢਾਕ ਤੇ ਉਸਨੇ ਕੋਈ ਬੱਚਾ ਚੁੱਕਿਆ ਹੋਇਆ, ਕਿ ਉਹਦੇ ਇੱਕ ਪੈਰ ਦਾ ਨਿਸ਼ਾਨ ਵੱਡਾ ਹੈ, ਉਹ ਧਰਤੀ 'ਚ ਧਸਿਆ ਹੋਇਆ, ਉਹ ਕੁਦਰਤੀ ਹੈ ਕਿ ਉਸ ਪਾਸੇ ਵਜ਼ਨ ਜ਼ਿਆਦਾ ਸੀ, ਵੀ ਉਹਨੇ ਆਪਣੀ ਢਾਕ ਤੇ ਕੋਈ ਬੱਚਾ ਚੱਕਿਆ ਹੋਇਆ ਹੋਏਗਾ। ਤੇ ਫਿਰ ਇਹ ਤੁਸੀਂ ਕਿਵੇਂ ਜਾਣ ਲਿਆ ਕਿ ਉਹ ਕੰਮੀ ਕਮੀਣ ਹੈ, ਉਸਦੇ ਕੱਪੜੇ ਮੈਲੇ ਕੁਚੈਲੇ ਨੇ? ਰਾਜੇ ਨੇ ਪੁੱਛਿਆ। ਮਹਾਰਾਜ, ਗਰੀਬ ਲੋਕ ਨਿੱਕੇ ਹੁੰਦਿਆਂ ਤੋਂ ਹੀ ਨੰਗੇ ਪੈਰ ਫਿਰਦੇ ਨੇ, ਉਹਨਾਂ ਦੀ ਤੋਰ ਵੀ ਵੱਖਰੀ ਹੁੰਦੀ ਹੈ। ਉਹਨਾਂ ਦੇ ਜਿਸਮ ਦਾ ਭਾਰ ਪੰਜੇ ਅਤੇ ਖੁਰੀ ਉੱਤੇ ਪੈਣ ਦੀ ਥਾਂ ਸਾਰੇ ਪੈਰ ਉੱਤੇ ਇਕਸਾਰ ਪੈਂਦਾ ਹੈ। ਸੋ ਮੈਂ ਪੈੜ ਵੇਖ ਕੇ ਪਹਿਚਾਣ ਲਿਆ ਕਿ ਇਹ ਔਰਤ ਕੰਮੀ ਕਮੀਣ ਜਾਪਦੀ ਹੈ, ਆਮ ਕੰਮਕਾਜ ਵਾਲੀ। ਬਾਕੀ ਰਹੀ ਮੈਲੇ ਕੱਪੜਿਆਂ ਦੀ ਗੱਲ, ਇਹ ਮੇਰਾ ਅੰਦਾਜ਼ਾ ਸੀ ਕਿ ਉਹਨੇ ਮੈਲੇ ਜਿਹੇ ਕੱਪੜੇ ਪਾਏ ਹੋਣੇ ਆ।
ਤੇ ਤੁਸੀਂ ਬਿਨਾਂ ਵੇਖਿਆ ਕਿਸੇ ਔਰਤ ਬਾਰੇ ਇਤਨਾ ਜਾਣ ਲਿਆ, ਤੁਹਾਡੀ ਅਕਲ ਦੀ ਤਾਂ ਦਾਦ ਦੇਣੀ ਚਾਹੀਦੀ ਹੈ, ਰਾਜੇ ਨੇ ਆਖਿਆ। ਸੋ ਉਹ ਦੂਜੇ ਮੁਕੱਦਮੇ ਦੇ ਵਿੱਚੋਂ ਵੀ ਔਰਤ ਨੂੰ ਉਧਾਲਣ ਦੇ ਦੋਸ਼ਾਂ 'ਚ ਬਰੀ ਹੋ ਗਿਆ। ਰਾਜੇ ਨੂੰ ਉਹਨਾਂ ਦੀ ਗੱਲ ਜਚੀ ਕਿਉਂਕਿ ਉਹਨਾਂ ਕੋਲ ਤਰਕ ਸੀ। ਫਿਰ ਤੀਜਾ ਮੁਕੱਦਮਾ ਪੇਸ਼ ਹੋਇਆ। ਸੋ ਊਠ ਦੇ ਮਾਲਕ ਊਠਵਾਨ ਨੇ ਸਾਰੀ ਵਿਥਿਆ ਸੁਣਾਉਂਦਿਆਂ ਆਖਿਆ ਕਿ ਇਹਨਾਂ ਤਿੰਨਾਂ ਨੇ ਮੇਰਾ ਊਠ ਕਿਤੇ ਛੁਪਾ ਲਿਆ ਚੋਰੀ ਦੀ ਮਨਸ਼ਾ ਦੇ ਨਾਲ। ਇਹ ਊਠ ਦੀਆਂ ਨਿਸ਼ਾਨੀਆਂ ਤਾਂ ਪੂਰਾ ਦੱਸਦੇ ਨੇ, ਪਰ ਊਠ ਦਾ ਥਹੁ ਪਤਾ ਨਹੀਂ ਦੱਸਦੇ ਕੋਈ ਕਿੱਧਰ ਗਿਆ। ਤੇ ਰਾਜੇ ਨੇ ਪੁੱਛਿਆ ਕਿ ਊਠ ਬਾਰੇ ਤੁਹਾਡੀ ਕੀ ਸਫਾਈ ਹੈ ਬਈ? ਤੇ ਉਸ ਨੂੰ ਸ਼ਹਿਜ਼ਾਦਿਆਂ ਦੇ ਵਿੱਚ ਉਸ ਦੀ ਦਿਲਚਸਪੀ ਬਹੁਤ ਗਈ ਕਿ ਬੜੇ ਹੋਣਹਾਰ ਨੌਜਵਾਨ ਨੇ। ਸੋ ਮਹਾਰਾਜ, ਊਠ ਦਾ ਖੁਰਾ ਤਾਂ ਸਹਿਜੇ ਹੀ ਪਛਾਣਿਆ ਜਾ ਸਕਦਾ। ਉਸ ਦੀ ਪੈੜ ਦੇ ਵਿੱਚ ਪੈਰ ਦੇ ਤਿੰਨ ਉਗੜਵੇਂ ਨਿਸ਼ਾਨ ਸੀ ਤੇ ਚੌਥਾ ਪਿਛਲੀ ਲੱਤ ਦਾ ਖੱਬਾ ਪੈਰ ਸਾਫ਼ ਨਹੀਂ ਸੀ ਦਿਸਦਾ, ਜਿਸ ਤੋਂ ਪਤਾ ਲੱਗਦਾ ਸੀ ਕਿ ਊਠ ਦੀ ਪਿਛਲੀ ਲੱਤ ਤੋਂ ਉਹ ਲੰਗੜਾ ਹੈ, ਉਹ ਵਜ਼ਨ ਨਹੀਂ ਪਾਉਂਦਾ ਉੱਥੇ, ਇਸ ਕਰਕੇ ਉਹਦੀ ਚੌਥੀ ਪੈੜ ਨਹੀਂ ਸੀ। ਤੇ ਇੱਕ ਸ਼ਹਿਜ਼ਾਦਾ ਕਹਿਣ ਲੱਗਾ ਤੇ ਦੂਜਾ ਬੋਲਿਆ ਕਿ ਜਿੱਧਰੋਂ ਊਠ ਦਾ ਖੁਰਾ ਜਾ ਰਿਹਾ ਸੀ ਉਧਰ ਦੋਵੇਂ ਪਾਸੇ ਮੈਨੂੰ ਕੀੜੀਆਂ ਦੀਆਂ ਕਤਾਰਾਂ ਤੁਰੀਆਂ ਦਿਸੀਆਂ, ਜਿਸ ਤੋਂ ਮੈਂ ਅਨੁਮਾਨ ਲਾਇਆ ਕਿ ਊਠ ਉੱਤੇ ਬੋਰੀਆਂ ਲੱਦੀਆਂ ਸੀ ਤੇ ਉਹਨਾਂ ਦੇ ਵਿੱਚ ਸ਼ੱਕਰ ਭਰੀ ਹੋਈ ਹੈ ਜੋ ਉੱਥੇ ਕਿਰਦੀ ਸੀ। ਉਸੇ ਕਰਕੇ ਜਿੱਧਰ ਜਿੱਧਰ ਊਠ ਗਿਆ ਤੇ ਉਧਰ ਉਧਰ ਉਸੇ ਰਸਤੇ ਕੀੜੀਆਂ, ਕਿਉਂਕਿ ਉਦੋਂ ਹੀ ਆ ਜਾਂਦੀਆਂ ਨੇ। ਸੋ ਮਹਾਰਾਜ, ਜਿੱਧਰੋਂ ਦੀ ਊਠ ਲੰਘਿਆ ਉਸ ਦੇ ਇੱਕ ਪਾਸੇ ਦੇ ਝਾੜੀਆਂ, ਪੌਦੇ ਤੇ ਰੁੱਖਾਂ ਨੂੰ ਮੂੰਹ ਮਾਰਿਆ ਹੋਇਆ ਸੀ। ਯਾਨੀ ਜਿਸ ਪਾਸੇ ਉਹ ਜਾ ਰਿਹਾ ਸੀ, ਇੱਕ ਪਾਸੇ ਜਿਸ ਪਾਸੇ ਉਹਨੂੰ ਦਿਸਦਾ ਸੀ ਉਸ ਪਾਸੇ ਪੱਤੇ ਝਾੜੀਆਂ ਖਾਂਦਾ ਜਾ ਰਿਹਾ ਸੀ। ਕੁਝ ਪੱਤੇ ਤੋੜ ਕੇ ਵੀ ਸੁੱਟੇ ਹੋਏ ਸਨ ਜਿਹੜੇ ਉਸ ਦੇ ਮੂੰਹ ਚੋਂ ਨਿਕਲ ਗਏ। ਸੋ ਇਸ ਕਰਕੇ ਅਸੀਂ ਅੰਦਾਜ਼ਾ ਲਾਇਆ ਵੀ ਦੂਸਰੇ ਪਾਸੇ ਦਾ ਇੱਕ ਵੀ ਪੱਤਾ ਨਹੀਂ ਤੋੜਿਆ, ਇਸ ਕਰਕੇ ਉਹ ਇੱਕੋ ਹੀ ਪਾਸੇ ਜਿਹੜਾ ਪਾਸਾ ਉਹਨੂੰ ਦਿਸਦਾ ਹੈ, ਜਿਸ ਅੱਖੋਂ ਉਸ ਨੂੰ ਦਿਸਦਾ ਸੀ ਉਸੇ ਪਾਸੇ ਉਸਨੇ ਪੱਤੇ ਤੋੜੇ ਹੋਏ ਨੇ। ਇਸ ਕਰਕੇ ਅਸੀਂ ਅੰਦਾਜ਼ਾ ਲਾਇਆ ਕਿ ਉਹ ਇੱਕ ਅੱਖ ਤੋਂ ਅੰਨ੍ਹਾ ਆ, ਕਾਣਾ ਆ। ਰਾਜਾ ਉਹਨਾਂ ਸ਼ਹਿਜ਼ਾਦਿਆਂ ਦੀ ਸਿਆਣਪ ਤੇ ਸੂਝ-ਬੂਝ ਦਾ ਕਾਇਲ ਹੋ ਗਿਆ, ਸੋ ਉਸ ਨੂੰ ਤੀਸਰੇ ਤੇ ਆਖਰੀ ਮੁਕੱਦਮੇ 'ਚੋਂ ਵੀ ਬਰੀ ਕਰ ਦਿੱਤਾ। ਪਰ ਰਾਜੇ ਨੇ ਸ਼ਹਿਜ਼ਾਦਿਆਂ ਦੀ ਪ੍ਰੀਖਿਆ ਫਿਰ ਖੁਦ ਲੈਣੀ ਚਾਹੀ। ਰਾਜੇ ਨੇ ਵੱਡੇ ਸ਼ਹਿਜ਼ਾਦੇ ਵੱਲ ਮੁਸਕਰਾਉਂਦਿਆਂ ਵੇਖ ਕੇ ਇੱਕ ਉਂਗਲ ਖੜ੍ਹੀ ਕੀਤੀ, ਜਿਸ ਦਾ ਭਾਵ ਸੀ ਕਿ ਦੁਨੀਆ ਉੱਤੇ ਸਰਬ ਸ਼ਕਤੀਮਾਨ ਸਰਬ ਸ਼ਕਤੀਮਾਨ ਇੱਕੋ ਹੀ ਹੈ, ਜਿਸ ਦਾ ਹੁਕਮ ਹਰ ਪਾਸੇ ਚੱਲਦਾ ਹੈ। ਵੱਡੇ ਸ਼ਹਿਜ਼ਾਦੇ ਨੇ ਦੋ ਉਂਗਲਾਂ ਖੜ੍ਹੀਆਂ ਕਰ ਦਿੱਤੀਆਂ, ਜਿਸ ਦਾ ਭਾਵ ਸੀ ਕਿ ਇੱਕ ਨਹੀਂ ਦੋ ਸਰਬ ਸ਼ਕਤੀਮਾਨ ਨੇ, ਕਿ ਉੱਪਰ ਰੱਬ ਤੇ ਹੇਠਾਂ ਰਾਜਾ। ਤੇ ਫਿਰ ਰਾਜੇ ਨੇ ਦੂਸਰੇ ਸ਼ਹਿਜ਼ਾਦੇ ਵੱਲ ਵੇਖਿਆ ਤੇ ਛਾਤੀ ਉੱਤੇ ਹੱਥ ਮਾਰਿਆ, ਜਿਸ ਦਾ ਭਾਵ ਸੀ ਕਿ ਮਨੁੱਖ ਹੀ ਸ਼ਕਤੀਵਾਨ ਹੋਣਾ ਚਾਹੀਦਾ ਹੈ। ਦੂਜੇ ਸ਼ਹਿਜ਼ਾਦੇ ਨੇ ਸਿਰ ਨੂੰ ਥਪਥਪਾਇਆ, ਜਿਸ ਦਾ ਭਾਵ ਸੀ ਕਿ ਨਿਰੀ ਸਰੀਰਕ ਸਮਰੱਥਾ ਕੋਈ ਅਰਥ ਨਹੀਂ ਰੱਖਦੀ, ਬੁੱਧ ਬਲ ਦੀ ਵੀ ਜ਼ਰੂਰਤ ਹੈ ਕਿ ਅਕਲ ਦੀ ਵੀ ਜ਼ਰੂਰਤ ਹੈ। ਅਕਲ ਬੜੀ ਕਿ ਮੱਝ ਹੋ ਜਾਂਦੀ ਹੈ ਨਹੀਂ ਤਾਂ ਫਿਰ। ਫਿਰ ਰਾਜੇ ਨੇ ਤੀਜੇ ਸ਼ਹਿਜ਼ਾਦੇ ਵੱਲ ਵੇਖਿਆ ਤੇ ਦੋਹਾਂ ਹੱਥਾਂ ਤੇ ਬਾਹਾਂ ਨੂੰ ਅੱਗੇ ਕਰਕੇ ਤਿੰਨ ਵਾਰ ਘੁਮਾਇਆ, ਜਿਸ ਦਾ ਭਾਵ ਸੀ ਕਿ ਕੰਮ ਕਰਦਿਆਂ ਬੰਦਾ ਬਹੁਤ ਕੁਝ ਸਿੱਖ ਲੈਂਦਾ ਹੈ। ਪਰ ਸ਼ਹਿਜ਼ਾਦੇ ਨੇ ਹੱਥਾਂ ਤੇ ਬਾਹਾਂ ਨੂੰ ਉਸੇ ਤਰ੍ਹਾਂ ਘੁਮਾਉਣ ਤੋਂ ਇਲਾਵਾ ਲੱਤਾਂ ਨੂੰ ਵੀ ਹਿਲਾ ਕੇ ਘੁਮਾਇਆ, ਜਿਸ ਦਾ ਭਾਵ ਸੀ ਕਿ ਅਸਲੀ ਅਨੁਭਵ ਕੰਮ ਕਰਨ ਤੋਂ ਇਲਾਵਾ ਦੇਸ਼ ਪ੍ਰਦੇਸ਼ ਦੀ ਯਾਤਰਾ ਨਾਲ ਵੀ ਹਾਸਲ ਹੁੰਦਾ ਹੈ, ਨਹੀਂ ਤਾਂ ਫਿਰ ਖੂਹ ਦਾ ਡੱਡੂ ਖੂਹ ਦਾ ਡੱਡੂ ਹੀ ਹੁੰਦਾ ਹੈ। ਸੋ ਰਾਜਾ ਤਿੰਨਾਂ ਸ਼ਹਿਜ਼ਾਦਿਆਂ ਦੀ ਕਾਬਲੀਅਤ 'ਤੇ ਬੜਾ ਪ੍ਰਸੰਨ ਹੋਇਆ। ਕਹਿਣ ਲੱਗਾ, ਤੁਸੀਂ ਮੇਰੇ ਮਹਿਮਾਨ ਬਣ ਕੇ ਅੱਜ ਦੀ ਰਾਤ ਮੇਰੇ ਮਹਿਲ 'ਚ ਠਹਿਰੋ। ਤੇ ਰਾਜਾ ਉਹਨਾਂ ਸ਼ਹਿਜ਼ਾਦਿਆਂ ਦੇ ਰਹਿਣ ਸਹਿਣ ਤੇ ਉਹਨਾਂ ਦੀ ਸ਼ਖਸੀਅਤ ਬਾਰੇ ਕੁਝ ਹੋਰ ਜਾਣਨ ਦੀ ਦਿਲਚਸਪੀ ਰੱਖਦਾ ਸੀ। ਉਸਨੇ ਨੌਕਰਾਂ ਨੂੰ ਸੱਦ ਕੇ ਉਹਨਾਂ ਦੀ ਮਹਿਮਾਨ ਨਵਾਜ਼ੀ ਦੇ ਵਿੱਚ ਕੋਈ ਵੀ ਕਸਰ ਨਾ ਛੱਡਣ ਦੀ ਤਾਕੀਦ ਕੀਤੀ। ਫਿਰ ਉਸਨੇ ਸ਼ਹਿਜ਼ਾਦਿਆਂ ਨੂੰ ਪੁੱਛਿਆ ਕਿ ਤੁਹਾਡੀ ਖਾਤਰਦਾਰੀ ਕਿਵੇਂ ਕੀਤੀ ਜਾਵੇ, ਜੇ ਕੋਈ ਖਾਸ ਵਸਤੂ ਜੋ ਤੁਹਾਨੂੰ ਪਸੰਦ ਆ ਤਾਂ ਦੱਸੋ। ਇੱਕ ਬੋਲਿਆ, ਜੀ ਮੈਂ ਬੂਰੀ ਮੱਝ ਦਾ ਖਾਲਸ ਦੁੱਧ ਪੀਣ ਦਾ ਸ਼ੌਕੀਨ ਹੈ। ਦੂਜੇ ਨੇ ਆਖਿਆ, ਜੀ ਮੈਂ ਵਧੀਆ ਬਾਸਮਤੀ ਚਾਵਲ ਪਸੰਦ ਕਰਦਾ। ਤੀਜਾ ਸ਼ਹਿਜ਼ਾਦਾ ਕਹਿੰਦਾ, ਜੀ ਮੈਨੂੰ ਸੌਣ ਤੋਂ ਪਹਿਲਾਂ ਲੱਤਾਂ ਘਟਾਉਣ ਦੀ ਆਦਤ ਹੈ, ਇਹ ਮੇਰੀ ਖਵਾਇਸ਼ ਹੈ, ਪੂਰੀ ਹੋ ਗਈ ਠੀਕ ਹੈ, ਨਹੀਂ ਤਾਂ ਕੋਈ ਪ੍ਰੋਬਲਮ ਨਹੀਂ, ਕੋਈ ਦਿੱਕਤ ਨਹੀਂ। ਤਿੰਨਾਂ ਸ਼ਹਿਜ਼ਾਦਿਆਂ ਨੇ ਵੱਖੋ ਵੱਖਰੇ ਕਮਰੇ ਉਹਨਾਂ ਨੂੰ ਦਿੱਤੇ ਗਏ, ਉਹਨਾਂ ਦੀ ਖੂਬ ਖਾਤਰਦਾਰੀ ਹੋਈ। ਸਵੇਰੇ ਜਦੋਂ ਤਿੰਨੋਂ ਸ਼ਹਿਜ਼ਾਦੇ ਨਹਾ ਧੋ ਕੇ ਵਿਹਲੇ ਹੋਏ ਤੇ ਰਾਜੇ ਉਹਨਾਂ ਨੇ ਉਹਨੇ ਉਹਨਾਂ ਨੂੰ ਬੁਲਾਇਆ ਤੇ ਪੁੱਛਿਆ ਕਿ ਤੁਹਾਡੀ ਮਹਿਮਾਨ ਨਵਾਜ਼ੀ 'ਚ ਕੋਈ ਕਸਰ ਤਾਂ ਨਹੀਂ ਰਹੀ? ਤੇ ਉਹ ਬੋਲੇ, ਮਹਾਰਾਜ ਹੋਰ ਤਾਂ ਸਭ ਠੀਕ ਹੈ, ਪਰ ਮੈਨੂੰ ਦੁੱਧ ਦਾ ਪੂਰਾ ਸਵਾਦ ਨਹੀਂ ਆਇਆ। ਉਹ ਸਾਰਾ ਦੁੱਧ ਬੂਰੀ ਮੱਝ ਦਾ ਨਹੀਂ ਸੀ, ਉਸ ਦੇ ਵਿੱਚ ਰਲਾ ਸੀਗਾ। ਰਾਜੇ ਨੇ ਹੈਰਾਨ ਹੋ ਕੇ ਆਖਿਆ, ਹੈਂ, ਇਹ ਮਿਲਾਵਟ ਮੈਂ ਜਾਣਬੁੱਝ ਕੇ ਤੁਹਾਡੀ ਪਰਖ ਲਈ ਕਰਵਾਈ ਸੀ। ਫਿਰ ਉਸਨੇ ਦੂਜੇ ਸ਼ਹਿਜ਼ਾਦੇ ਨੂੰ ਪੁੱਛਿਆ, ਮਹਾਰਾਜ ਬਾਸਮਤੀ ਦੇ ਚੌਲਾਂ ਦੇ ਵਿੱਚ ਮੁਰਦਾ ਮਾਸ ਦੀ ਬੋਸ ਆ ਰਹੀ ਬਾਸ ਆ ਰਹੀ ਸੀ, ਮੈਂ ਖਾ ਨਹੀਂ ਸਕਿਆ। ਇਹ ਬਾਸਮਤੀ ਦੀ ਖੇਤੀ ਜ਼ਰੂਰ ਕਿਸੇ ਸ਼ਮਸ਼ਾਨ ਘਾਟ ਦੇ ਨੇੜੇ ਸੀ। ਤੇ ਰਾਜੇ ਨੇ ਸੱਚਾਈ ਜਾਣਨ ਲਈ ਉਸ ਵਕਤ ਕਿਸਾਨ ਨੂੰ ਸੱਦਿਆ ਤੇ ਉਸ ਤੋਂ ਜਿਸ ਤੋਂ ਬਾਸਮਤੀ ਮੰਗਵਾਈ ਸੀ, ਉਸਨੇ ਦੱਸਿਆ ਕਿ ਬਾਸਮਤੀ ਦੇ ਖੇਤ ਦੇ ਨੇੜੇ ਵੀਹ ਪੱਚੀ ਗਜ ਦੂਰ ਸ਼ਮਸ਼ਾਨ ਹੈ। ਰਾਜਾ ਹੈਰਾਨ ਰਹਿ ਗਿਆ। ਫਿਰ ਤੀਜੇ ਸ਼ਹਿਜ਼ਾਦੇ ਨੂੰ ਪੁੱਛਿਆ ਗਿਆ ਕਿ ਉਸਨੇ ਦੱਸਿਆ ਕਿ ਮੇਰੇ ਕੋਲ ਜੋ ਦਾਸੀ ਪੈਰ ਦਬਾਉਣ ਵਾਸਤੇ ਆਈ ਸੀ, ਉਸ ਦਾਸੀ ਦੇ ਸਾਹਾਂ ਦੇ ਵਿੱਚੋਂ ਬੱਕਰੀ ਦੇ ਦੁੱਧ ਦੀ ਬਾਂਸ ਆ ਰਹੀ ਸੀ। ਜਾਪਦਾ ਜਿਵੇਂ ਛੋਟੀ ਉਮਰੇ ਉਹ ਬੱਕਰੀ ਦੇ ਦੁੱਧ ਤੇ ਪਲੀ ਹੋਵੇ। ਮੈਨੂੰ ਬੱਕਰੀ ਦੇ ਬਾਸ ਤੋਂ ਚਿੜ ਹੈ, ਸੋ ਮੈਂ ਉਸ ਤੋਂ ਪੈਰ ਨਹੀਂ ਦਬਵਾਏ। ਰਾਜੇ ਨੇ ਸੱਚਾਈ ਜਾਣਨ ਲਈ ਉਸ ਦਾਸੀ ਦੇ ਪਿਓ ਨੂੰ ਸੱਦਾ ਭੇਜਿਆ। ਉਸਨੇ ਦੱਸਿਆ ਕਿ ਇਸ ਕੰਨਿਆ ਦੀ ਮਾਂ ਦੇ ਜੰਮਣ ਵੇਲੇ ਮਰ ਗਈ ਸੀ, ਸੋ ਇਸ ਨੂੰ ਬੱਕਰੀ ਦੇ ਦੁੱਧ ਨਾਲ ਪਾਲਿਆ, ਇਸੇ ਕਰਕੇ ਸ਼ਾਇਦ ਇਸ ਦੇ ਮੂੰਹ 'ਚੋਂ ਬੱਕਰੀ ਦੇ ਦੁੱਧ ਦੀ ਬਾਸ ਆਉਂਦੀ ਹੈ। ਸੋ ਰਾਜੇ ਨੇ ਤਿੰਨਾਂ ਸ਼ਹਿਜ਼ਾਦਿਆਂ ਦੇ ਸੂਖਮ ਭਾਵਾਂ ਦੀ ਦਾਤ ਦਿੱਤੀ ਤੇ ਰਾਜੇ ਦੀਆਂ ਤਿੰਨ ਬੇਟੀਆਂ ਸੀ, ਤਿੰਨੇ ਉੱਪਰੋਂ ਥਲੀ ਦੀਆਂ ਤੇ ਭਰ ਜਵਾਨ, ਇੱਕ ਤੋਂ ਇੱਕ ਚੜ੍ਹੇਂਦੀਆਂ। ਤੇ ਰਾਜੇ ਨੇ ਉਹਨਾਂ ਸ਼ਹਿਜ਼ਾਦਿਆਂ ਨੂੰ ਉਹਨਾਂ ਆਪਣੀਆਂ ਸ਼ਹਿਜ਼ਾਦੀਆਂ ਨਾਲ ਵਿਆਹ ਕਰਨ ਦੀ ਬੇਨਤੀ ਕੀਤੀ, ਜੋ ਤਿੰਨਾਂ ਨੇ ਪ੍ਰਵਾਨ ਕਰ ਲਈ। ਤਿੰਨੋਂ ਸ਼ਹਿਜ਼ਾਦੇ ਰਾਜੇ ਦੇ ਜਵਾਈ ਬਣ ਗਏ। ਕੁਝ ਚਿਰ ਉੱਥੇ ਰਹਿ ਕੇ ਉਹ ਆਪਣੀਆਂ ਰਾਣੀਆਂ ਸਮੇਤ ਵਾਪਸ ਆਪਣੇ ਦੇਸ਼ ਪਰਤੇ। ਪਾਤਸ਼ਾਹ ਨੇ ਆਪਣੇ ਪੁੱਤਰਾਂ ਨੂੰ ਨੂੰਹਾਂ ਸਮੇਤ ਘਰ ਪਰਤਦਿਆਂ ਵੇਖ ਕੇ ਬੜਾ ਉਤਸ਼ਾਹ ਮਨਾਇਆ ਤੇ ਉਹਨਾਂ ਦੀ ਸਾਰੀ ਵਿਥਿਆ ਸੁਣੀ ਕਿ ਸਭ ਇੱਕੋ ਜਿਹੇ ਮਹਾਨ ਸਨ। ਸੋ ਪਾਤਸ਼ਾਹ ਦੇ ਵੱਡੇ ਪੁੱਤਰ ਨੂੰ ਗੱਦੀ ਸੌਂਪਣ ਦਾ ਫੈਸਲਾ ਕੀਤਾ ਗਿਆ। ਸੋ ਇਹ ਸੀ ਕਹਾਣੀ ਅੰਦਰ ਦੀ ਅੱਖ, ਅੰਦਰ ਦੀ ਸੂਝ, ਕਿ ਬੰਦੇ ਦੇ ਅੰਦਰ ਜਿਹੜੀ ਸੋਚ ਆ ਨਾ ਕਿਸੇ ਚੀਜ਼ ਦੀ ਜੱਜਮੈਂਟ ਕਰਨ ਦੀ, ਉਹ ਵੀ ਕਾਬਲੀਅਤ ਬੜੀ ਕਮਾਲ ਹੁੰਦੀ ਹੈ। ਕਿੰਨੇ ਮਤਲਬ ਇਸ ਤਰ੍ਹਾਂ ਦੇ ਬਲਾਈਂਡ ਕੇਸ ਹੁੰਦੇ ਨੇ ਜਿਹੜੇ ਸੁਲਝਦੇ ਨਹੀਂ। ਜਿਹੜੇ ਇੰਟੈਲੀਜੈਂਟ ਲੋਕ ਹੁੰਦੇ ਨੇ, ਇੰਟੈਲੀਜੈਂਸੀ ਦੇ ਵਿੱਚ ਹੁੰਦੇ ਨੇ, ਪਾਰਖੂ ਹੁੰਦੇ ਨੇ, ਅੱਗੇ ਖੁਰੇ ਲੱਭਦੇ ਹੁੰਦੇ ਸੀ, ਪੈੜ ਫੜਦੇ ਹੁੰਦੇ ਸੀ, ਬਹੁਤ ਸਾਰੇ ਕੇਸ ਸੁਲਝਾਉਂਦੇ ਹੁੰਦੇ ਸੀ। ਪਰੇ ਪੰਚਾਇਤ ਦੇ ਵਿੱਚ ਜਿਹੜੇ ਸਿਆਣੇ ਬਿਆਣੇ ਲੋਕ ਹੁੰਦੇ ਸੀਗੇ, ਪਤਵੰਤੇ ਲੋਕ ਹੁੰਦੇ ਸੀਗੇ, ਉਹ ਫੈਸਲੇ ਕਰਵਾ ਦਿੰਦੇ ਸੀ। ਉਹ ਅੱਖ ਪਛਾਣ ਜਾਂਦੇ ਸੀ ਕਿ ਕੌਣ ਝੂਠ ਬੋਲਦਾ, ਕੌਣ ਸੱਚ ਬੋਲਦਾ, ਜਾਂ ਉਹਨਾਂ ਦੇ ਕੋਈ ਸੋਰਸ ਹੁੰਦੇ ਸੀਗੇ, ਕੋਈ ਸੂਤਰ ਹੁੰਦੇ ਸੀਗੇ। ਸੋ ਇਸ ਕਰਕੇ ਅੰਦਰ ਦੀ ਅੱਖ ਤਜਰਬੇ ਨਾਲ ਆਉਂਦੀ ਹੈ, ਅੱਛੀਆਂ ਕਿਤਾਬਾਂ ਪੜ੍ਹਨ ਦੇ ਨਾਲ, ਜਾਂ ਕੁਛ ਗੋਡ ਗਿਫਟਡ ਵੀ ਹੋ ਸਕਦੀ ਹੈ ਅਤੇ ਕੁਝ ਜਿਸ ਤਰ੍ਹਾਂ ਹੁਣ ਇਹ ਕਹਾਣੀ ਆਪਾਂ ਤੁਹਾਨੂੰ ਸੁਣਾਈ ਹੈ। ਹੁਣ ਜੇ ਤੁਸੀਂ ਭਾਵੇਂ ਪਸ਼ੂ ਨਹੀਂ ਪਾਲੇ, ਜਿਵੇਂ ਹੁਣ ਉਸ ਊਠ ਦਾ ਤੁਸੀਂ ਵੇਖੋਗੇ ਕਿ ਊਠ ਲੰਘਿਆ, ਕੀ ਉਹਨਾਂ ਦੀਆਂ ਚਾਰੇ ਲੱਤਾਂ ਦੇ ਨਿਸ਼ਾਨ ਬਰਾਬਰ ਨੇ? ਜਾਂ ਜੇ ਵਿਅਕਤੀ ਕੋਈ ਲੰਗ ਮਾਰ ਕੇ ਵੀ ਚੱਲਦਾ ਹੈ ਤਾਂ ਤੁਸੀਂ ਵੇਖੋਗੇ ਕਿ ਉਸ ਦੀ ਲੱਤ ਦਾ ਨਿਸ਼ਾਨ ਤੁਹਾਨੂੰ ਪਤਾ ਲੱਗ ਜਾਏਗਾ। ਕਈ ਲੋਕਾਂ ਨੂੰ ਲੱਤਾਂ ਚੌੜੀਆਂ ਕਰਕੇ ਤੁਰਨ ਦੀ ਆਦਤ ਹੁੰਦੀ ਹੈ, ਜਾਂ ਉਹਨਾਂ ਨੇ ਜੁੱਤੀ ਕਿਸ ਤਰ੍ਹਾਂ ਦੀ ਪਾਈ ਹੈ, ਬੂਟਾਂ ਦੇ ਪੈਰਾਂ ਤੋਂ ਨਿਸ਼ਾਨ ਬਣ ਜਾਂਦੇ ਨੇ। ਇਸੇ ਤਰ੍ਹਾਂ ਮਤਲਬ ਇਹ ਜਿਹੜੀਆਂ ਪੈੜਾਂ ਨੇ, ਇਹ ਜਿਹੜੀਆਂ ਨਿਰਖਾਂ ਨੇ, ਅੱਜ ਕੱਲ੍ਹ ਦੇ ਪੁਲਿਸ ਤੰਤਰ ਦੇ ਵਿੱਚ, ਖੁਫੀਆ ਸਿਸਟਮ ਦੇ ਵਿੱਚ, ਖੁਫੀਆ ਨਾਵਲਾਂ ਦੇ ਵਿੱਚ ਇਹ ਚੀਜ਼ਾਂ ਆਮ ਮਿਲਦੀਆਂ ਨੇ। ਜਿੰਨੀ ਵੀ ਹਾਈ ਟੈਕ ਥਿਊਰੀ ਹੈ ਉਸ ਦੇ ਵਿੱਚ ਇਹ ਚੀਜ਼ਾਂ ਸਭ ਸਮਝਾਈਆਂ ਜਾਂਦੀਆਂ ਨੇ। ਫਿੰਗਰਪ੍ਰਿੰਟ ਕੀ ਨੇ, ਕਿਸੇ ਚੀਜ਼ ਦੀ ਮਹਿਕ ਕੀ ਹੈ। ਸੋ ਇਹ ਮਨੁੱਖਤਾ ਦਾ ਗਿਆਨ ਹੈ ਜਿਹੜਾ ਬਹੁਤ ਸਾਰੇ ਮਸਲੇ ਸਾਨੂੰ ਓਨਾ ਹੀ ਪਤਾ ਲੱਗੇਗਾ। ਸਪੋਜ਼ ਕਰੋ ਅੱਜ ਵੀ ਕਿ ਕੋਈ ਤੁਹਾਡੇ ਵਿਹੜਾ ਕੱਚਾ ਆ, ਉੱਥੇ ਕਿਸੇ ਟਰੈਕਟਰ ਦੇ, ਕਿਸੇ ਜੀਪ ਦੇ, ਕਿਸੇ ਕਾਰ ਦੇ ਨਿਸ਼ਾਨ ਨੇ ਗਲੀ 'ਚ, ਤੁਹਾਨੂੰ ਪਤਾ ਲੱਗ ਜਾਏਗਾ ਕਿ ਅੱਜ ਕੌਣ ਸਾਡੇ ਵਿਹੜੇ ਆਇਆ। ਸੋ ਖੇਤ 'ਚ ਉਜਾੜਾ ਕਿਹਨੇ ਕੀਤਾ, ਉਹ ਪੈੜਾਂ ਤੋਂ ਪਤਾ ਲੱਗ ਜਾਂਦਾ। ਜੇ ਇੱਕ ਪਾਸੇ ਦੇ ਪੱਤੇ ਖਾਧੇ ਨੇ ਤਾਂ ਕਿਹੜਾ ਜਾਨਵਰ ਲੰਘਿਆ, ਜੇ ਨੀਵੇਂ ਖਾਧੇ ਨੇ ਤਾਂ ਇਹਦਾ ਮਤਲਬ ਕੋਈ ਉੱਠ ਬਲਦ, ਕੋਈ ਬਲਦ ਘੋੜਾ ਹੋਏਗਾ, ਗਾਂ ਹੋਏਗੀ। ਜੇ ਪੱਤੇ ਉੱਪਰੋਂ ਤੋੜੇ ਹੋਏ ਨੇ ਤਾਂ ਇਹਦਾ ਮਤਲਬ ਕੋਈ ਉੱਚਾ ਜਾਨਵਰ ਹੋਏਗਾ। ਸੋ ਇਸ ਕਰਕੇ ਜਿਹੜੇ ਇਸ ਤਰ੍ਹਾਂ ਦਾ ਲਿਟਰੇਚਰ ਪੜ੍ਹਦੇ ਨੇ ਜਾਂ ਜਿਹੜੇ ਇਸ ਤਰ੍ਹਾਂ ਦੀਆਂ ਕਹਾਣੀਆਂ ਗਿਆਨ ਸੁਣਦੇ ਪਹਿਲਾਂ ਲੋਕ ਸੀ, ਉੱਥੋਂ ਬਹੁਤ ਸਾਰੀ ਸੂਝ ਇਹਨਾਂ ਚੀਜ਼ਾਂ ਦੀ ਲੱਗ ਜਾਂਦੀ ਸੀ। ਸੋ ਇਹ ਸੀ ਲੋਕ ਕਹਾਣੀ ਅੰਦਰ ਦੀ ਅੱਖ। ਸੋਮਵਾਰ ਤੋਂ ਸ਼ਨੀਵਾਰ ਸਵੇਰੇ ਸਾਢੇ ਛੇ ਤੋਂ ਸਾਢੇ ਅੱਠ ਤੇ ਸ਼ਾਮੀ ਸਾਢੇ ਸੱਤ ਤੋਂ ਸਾਢੇ ਨੌ ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਰਾਜਨੀਤਿਕ ਚਰਚਾ ਲਈ ਐਡਵੋਕੇਟ ਸੁਰਿੰਦਰ ਸਿੰਘ ਆਪਣੇ ਨਾਲ ਜੁੜਦੇ ਨੇ ਤੇ ਤੁਸੀਂ ਆਪਣੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਆਪਣੇ WhatsApp group number ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਤੇ ਮੰਗਵਾ ਸਕਦੇ ਹੋ, nine eight seven six three zero nine six double five. ਆਪਣੇ ਨਾਲ ਬਾਈ ਜੀ ਬਰੈਂਪਟਨ ਤੋਂ ਜਗਦੀਸ਼ ਸਿੰਘ ਭਾਜੀ ਜੁੜੇ ਨੇ। ਸਤਿ ਸ਼੍ਰੀ ਅਕਾਲ ਭਾਜੀ।
ਹਾਂਜੀ ਟਿਵਾਣਾ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੇ ਹਾਂਜੀ, ਪਹਿਲਾਂ ਮੈਂ ਦੇਖਿਆ ਵੀ ਕਾਲਰ ਦੀ ਨਾ ਆਵਾਜ਼ ਸਾਫ਼ ਨਹੀਂ ਸੀ ਆ ਰਹੀ, ਅ- ਮਤਲਬ ਜਦੋਂ ਕੋਈ ਗੱਲ ਕਰਦੇ ਸੀਗੇ।
ਹੂੰ ਅੱਜ
ਤੇ ਮੈਨੂੰ ਤੁਸੀਂ ਆ ਕਹਾ, ਹਾਂਜੀ ਨਹੀਂ, ਤੁਹਾਡੀ ਆਵਾਜ਼ ਸਾਫ਼ ਆ ਰਹੀ ਸੀ, ਤੁਹਾਡੀ, ਸੁਰਿੰਦਰ ਸਿੰਘ ਉਹਨਾਂ ਦੀ। ਜਦੋਂ ਕਾਲਰ ਕੋਈ ਕਾਲ ਕਰਦੇ ਸੀਗੇ ਨਾ, ਉਹ ਠੀਕ ਨਹੀਂ ਸੀ ਹੁੰਦੀ।
ਅੱਛਾ।
ਤੇ ਮੈਂ ਛੋਟੀ ਜਿਹੀ ਗੱਲ ਕਰਨੀ ਹੈ ਜੀ, ਜਿਹੜੀ ਹਸਬੈਂਡ ਵਾਈਫ ਦੀ ਲੜਾਈ ਹੁੰਦੀ ਹੈ ਨਾ,
ਹੂੰ
ਇਹਦੇ 'ਚ ਵੀ ਬੰਦਾ ਕਈ ਵਾਰੀ ਇੰਜੋਏ ਕਰਦਾ ਸੀ। ਮੈਂ ਬੜੀ ਹਾਸੇ ਦੀ ਗੱਲ ਦੱਸਦਾ ਵੀ ਪਹਿਲੇ ਫੇਸ ਰਹਿੰਦੇ ਸੀਗੇ ਤੇ ਮੇਰੀ ਸਿਸਟਰ ਸੀਗੀ ਦੋ ਫੇਸ ਵੱਡੀ,
ਹੂੰ। ਹੂੰ। ਹੂੰ।
ਤੇ ਬੜੇ ਉਹ ਮਤਲਬ ਸੰਜੀਦਾ, ਬੜੇ ਆਈਡਲ ਕਪਲ ਹੈਗੇ ਆ ਵੀ ਸ਼ਾਇਦ ਹੀ ਉਹਨਾਂ ਦੀ ਮਤਲਬ ਬਹੁਤ ਵਧੀਆ ਹੈਗਾ, ਹਾਲਾਂਕਿ ਇੰਟਰਕਾਸਟ ਮੈਰਿਜ ਆ ਉਹਨਾਂ ਦੀ।
ਹੂੰ।
ਤੇ ਮੇਰੀ ਸਿੰਘਣੀ ਜੀ ਮੇਰੇ ਨਾਲ ਰਾਤ ਨੂੰ ਲੜਦੀ, ਸਰਦੀਆਂ ਦੇ ਦਿਨ ਸੀਗੇ,
ਹੂੰ।
ਤੇ ਬੰਦਿਆਂ 'ਚ ਵੀ ਤੁਹਾਨੂੰ ਪਤਾ ਜੀ ਵੀ ਜਵਾਨੀ 'ਚ ਜ਼ਿਆਦਾ ਆਕੜ ਹੁੰਦੀ ਹੈ ਹਨਾ, ਬੰਦਾ ਵੀ ਨਹੀਂ ਕਈ ਵਾਰ ਮੰਨਦਾ।
ਹੂੰ।
ਤੇ ਉਹ ਸ਼ਾਮ ਨੂੰ ਮਤਲਬ ਨੌ ਸਾਢੇ ਨੌ ਹੋਣੇ, ਉਹ ਕਹਿੰਦੀ ਮੈਂ ਚੱਲੀ ਮਤਲਬ ਤੇਰੀ ਭੈਣ ਕੋਲ।
ਹੂੰ। ਹੂੰ।
ਮੈਂ ਮੈਨੂੰ ਪਤਾ ਸੀ, ਮੈਂ ਕਿਹਾ ਕੋਈ ਨਹੀਂ ਚਲੇ ਜਵੇ।
ਹੂੰ।
ਤੇ ਉਹ ਸੀਗੇ ਵੀ ਜਿਹੜੇ ਮਕਾਨ ਮਾਲਕ ਸੀਗੇ, ਉਹ ਕੋਠੀ ਨੂੰ ਉਹ ਨਾ ਗੇਟ ਨੂੰ ਤਾਲਾ ਲਾ ਦਿੰਦੇ ਸੀਗੇ।
ਹੂੰ। ਹੂੰ।
ਤੇ ਮੋਹਾਲੀ ਕੰਧਾਂ ਛੋਟੀਆਂ ਦੋ ਫੁੱਟ ਦੀਆਂ, ਕਿੰਨੀਆਂ ਕੁ ਮਤਲਬ ਇੰਨੀ ਕੁ ਹੋਣੀਆਂ, ਡੇਢ ਦੋ ਫੁੱਟ ਦੀਆਂ ਹਨਾ, ਬਾਈ ਲਾਅ ਇੰਨਾ ਕੁ ਰੱਖਿਆ ਹੋਇਆ ਜੀ।
ਹੂੰ। ਹੂੰ।
ਉਹ ਜੀ ਕੰਧ ਟੱਪ ਕੇ ਚਲੀ ਗਈ ਤੇ ਸਾਹਮਣੇ ਪਾਰਕ 'ਚ ਸੀਗੇ, ਪਾਰਕ 'ਚ ਕੁੱਤੇ ਮਗਰ ਪੈ ਗਏ
ਹੂੰ।
ਤੇ ਕੁੱਤੇ ਮਗਰ ਮਗਰ ਪੈ ਗਏ। ਉਹਨੇ ਛਾਲ ਮਾਰੀ, ਦੁਬਾਰਾ ਮੁੜ ਕੇ ਮੁੜ ਕੇ ਥੋੜੇ ਮਿੰਟਾਂ ਸਕਿੰਟਾਂ 'ਚ ਹੀ ਅੰਦਰ ਆ ਗਏ। ਤੇ ਮੈਨੂੰ ਆਵੇ ਹਾਸੀ, ਤੇ ਮੈਂ ਮੈਂ ਰਜਾਈ ਰਜਾਈ 'ਚ ਮੂੰਹ ਦਿੱਤੇ, ਹਾਸੀ ਹਾਸੀ 'ਚ ਹਾਸੀ 'ਚ ਤੇ
ਹਾਂ, ਓ ਮਾਈ ਗॉड।
ਤੁਸੀਂ ਉਹ ਸਿਚੁਏਸ਼ਨ ਉਹ ਸਿਚੁਏਸ਼ਨ ਸਮਝ ਕੇ ਦੇਖ ਲਓ ਜੀ। ਤੇ ਮੈਂ ਹੁਣ ਵੀ ਹੱਸਦਾ ਹੁੰਦਾ ਵੀ ਮੈਂ ਕਿਹਾ ਤੈਨੂੰ ਕੁੱਤਿਆਂ ਨੇ ਡਰਾਤਾ।
ਓ ਮਾਈ ਗॉड। ਭੈਣ ਜੀ ਹੋਰਾਂ ਦੀ ਦੌੜ ਲਵਾਈ।
ਓਕੇ ਜੀ।
ਉਹ ਵੀ ਕਹਿੰਦੇ ਹੋਣੇ ਕਿਉਂ ਭਲੇ ਬੰਦੇ ਨਾਲ ਲੜੀ ਜਾਂਦੀ ਹੈ, ਘਰੇ ਨਹੀਂ ਬੈਠ ਹੁੰਦਾ।
ਹਾਂ, ਮੈਂ ਹੱਸਦਾ ਹੱਸਦੇ ਹੁੰਦੇ ਹੁਣ ਵੀ ਉਹ ਗੱਲ ਯਾਦ ਕਰਕੇ ਜੀ। ਬਾਕੀ ਇੰਨਾ ਕੁ ਮੈਂ ਕਹਿੰਦਾ ਜੀ ਵੀ ਹੱਥ ਚੁੱਕਣ ਵਾਲੀ ਏਦਾਂ ਦੀ ਗੱਲ ਨਹੀਂ, ਆਪਾਂ ਕਦੇ ਜ਼ਬਾਨ ਨਾਲ ਲੜਦੀ ਆ।
ਹਾਂ, ਨਹੀਂ ਕਰਨੀ ਚਾਹੀਦੀ। ਬਿਲਕੁਲ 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 ਬਿਲਕੁਲ।
ਹਾਂਜੀ, ਹਨਾ, ਉੱਥੇ ਕੰਮ ਬਹੁਤ ਖਰਾਬ ਹੁੰਦਾ, ਖਾਸ ਕਰ ਇਹਨਾਂ ਕੰਟਰੀਆਂ ਤੇ।
ਹੂੰ।
ਜਦੋਂ ਤੁਸੀਂ ਮਤਲਬ ਸੁਣਨ ਵਾਲਿਆਂ ਨੂੰ ਵੀ ਚਾਹੀਦਾ ਜੀ, ਕੋਈ ਜਵਾਨ ਬੰਦੇ ਵੀ ਆਪਣੇ ਸੁਣਦੇ ਹੈਗੇ, ਵੀ ਜਦੋਂ ਤੁਸੀਂ ਹੱਥ ਚੱਕਦੇ ਹੋ ਆਦਮੀ ਦਾ ਪੱਖ ਬਹੁਤ ਕਮਜ਼ੋਰ ਹੋ ਜਾਂਦਾ ਹੈ।
ਹੂੰ। ਬਿਲਕੁਲ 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 ਬਿਲਕੁਲ।
ਹਾਂਜੀ, ਓਕੇ ਜੀ, ਸਮਾਂ ਦੇਣ ਲਈ ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
Thank ਮਿਹਰ ਮਿਹਰਬਾਨੀ ਮਿਹਰਬਾਨੀ। ਸੋ ਬੜੇ ਜ਼ਿੰਦਗੀ ਦੇ ਕਿੱਸੇ ਐ ਇਸ ਤਰ੍ਹਾਂ ਦੇ ਵੀ। ਖੈਰ, ਇਹ ਚੀਜ਼ਾਂ ਜ਼ਿੰਦਗੀ ਦਾ ਹਿੱਸਾ ਨੇ, ਪਰ ਕਈ ਵਾਰੀ ਜਿਹੜੀ ਸਥਿਤੀ ਬੜੀ ਅਜੀਬ ਬਣਦੀ ਹੈ।